ਆ ਜਾਓ ਆ ਜਾਓ ਲੈ ਕੇ ਚਲੇ ਗਏ ਆ ਜੀ ਪੱਕਾ ਇਹ ਸਮਾਂ ਇਹ ਬਰਦਾਸ਼ਤ ਇਹਨਾਂ ਨੂੰ ਅੱਗੇ ਲਿਆਓ ਅੱਗੇ ਲਿਆਓ ਅੱਗੇ ਲਿਆਓ ਸੈਂਟਰ 'ਚ ਹੋ ਗਿਆ ਪੱਤਾ ਲੱਗ ਗਿਆ ਦੋ ਜਗ੍ਹਾ ਕਿਉਂ ਲਈ ਆਉਂਦੇ ਆ ਅੱਗੇ ਆਗੇ ਆ ਵੀ ਮਤਲਬ ਇਸ ਇੰਡਸਟਰੀ ਜੇ ਕਰਦਾ ਸੀ ਕਿ ਇਹਨਾਂ ਦਾ ਨਹੀਂ ਜਿਵੇਂ ਕੋਈ ਛੋਟੀਆਂ ਮੂਵੀਜ਼ ਵਗੈਰਾ ਹੋ ਗਿਆ ਗਾਣੇ ਵਗੈਰਾ ਹੋ ਗਿਆ ਕੁਝ ਲੈਪ ਨੇ ਕਿਸ ਨੂੰ ਸਪਲਾਈ ਕਰਨਾ ਹੈ ਸੀ ਜਾਂ ਕੋਈ ਹੋਰ ਮੋਟਿਵ ਸੀ ਦਾ ਜੀ ਹਜੇ ਤੱਕ ਕਲੀਅਰ ਨਹੀਂ ਹੈ ਬਟ ਹੋ ਸਕਦਾ ਕੋਈ ਵਾਰਦਾਤ ਕਰਨੀ ਹੋਵੇ ਇਸ ਪਰ ਚਰਚਾ ਕਰਦੇ ਹਾਂ ਸੋ ਅਗਲੀ ਇਨਫੋਰਮੇਸ਼ਨ ਸਿੱਗੇ ਰਿਪੋਰਟ ਬਾਰੇ ਸੋ ਇਹ ਰਿਪੋਰਟ ਹੈ ਸਾਡੇ ਕੋਲ ਨਾ ਇਹ ਮਾਰਕੀਟ ਬੈਦੀ ਉਹ ਜਿਹੜੀ ਹਰ ਹੱਦ ਤੱਕ ਤੁਹਾਨੂੰ ਪਤਾ ਲੱਗਦਾ ਕਿ ਇਹ ਪੰਜਾਬ ਤੋਂ ਬਾਹਰੋਂ ਕਿੱਦਾਂ ਲੈ ਕੇ ਆਇਆ ਅਜੇ ਪੈਨ ਪੁਆਇੰਟ ਕਰਨਾ ਬਾਕੀ ਹੈ ਕਿ ਕਿੱਥੋਂ ਲੈ ਕੇ ਆਇਆ ਕਿ ਕਿੱਥੇ ਇਹਦੀ ਮੈਨੂਫੈਕਚਰਿੰਗ ਵਗੈਰਾ ਉਹੋ ਸਾਰਾ ਥੀਕ ਹੈ ਸਾਡੇ ਰਾ ਪਿਛਲਾ ਕੀ ਦੱਸਿਆ ਉਹ ਜਿਹੜਾ ਨਿਊਜ਼ ਤੋਂ ਬਾਅਦ ਲਗਾਤਾਰ ਇਸੇ ਕੱਢੀ ਸੀ 2021 ਦਾ ਪੁਰਾਣਾ ਮੁਕੱਦਮਾ ਜਿਹੜਾ ਖੇਤਰ ਦਾ ਹੈਗਾ ਉਹਦੇ ਸੀਓਸ ਕਰਕੇ ਉਹਨਾਂ ਸਾਲ ਕੋਈ ਮਾਰਕੀਟ ਵੈਲਿਊ ਦੱਸ ਸਕਦਾ ਨਹੀਂ ਮਾਰਕੀਟ ਵੈਲਿਊ ਅਜਿ ਮਾਰਕੀਟ ਵੈਲਿਊ ਰੀਡਿੰਗ ਕਿਤੋਂ ਦਾ ਰਹਿਣਾ ਨਾਲ ਇਹ ਕੋਰੂ ਖੇਤਰ ਦਾ ਰਹਿਣਾ ਸਰ ਇਹ ਜਿਹੜਾ ਕਤਵਾਲੀ ਵਾਲਿਆਂ ਨੇ ਫੜਿਆ ਸਰ ਇਹ ਕਿਸੇ ਗੈਂਗ ਦੇ ਨਾਲ ਹੀ ਦਾ ਹੈ ਕੋਈ ਸਬੰਧ ਜਿਹੜਾ ਮੁੰਡਾ ਅਸਰੇ ਸਮੇਤ ਫੜਿਆ ਗੈਂਗ ਨਾਲ ਅਸੀਂ ਐਕਸਪਲੋਰ ਕਰ ਰਹੇ ਹਾਂ ਕਿ ਕਿਸੇ ਗੈਂਗ ਨਾਲ ਇਹਦਾ ਸਬੰਧ ਹੈ કે ਨਹੀਂ ਪਰ ਹਜੇ ਤੱਕ ਜਿਹੜਾ ਕਿਉਂਕਿ ਤਾਰੀ ਮਰਡਰ ਕੇਸ ਤੇ ਸਾਡੇ ਕੋਲ ਆਲਮੋਸਟ 15 16 ਬੰਦੇ ਸੀ ਜਿਹੜੇ ਜਨਰਲ ਹੋਏ ਸੀ ਜੀ ਹਾਂ ਉਹ ਹੋ ਸਕਦਾ ਇਹਨਾਂ ਨੇ ਮੇਕ ਕੇ ਕਿਸੇ ਗੈਂਗ ਦੇ ਬਿਹਾਰਫ ਤੇ ਕੰਮ ਕੀਤਾ ਹੋ ਉਹ ਸਾਰਾ ਤਫतीश ਚ ਕਲੀਅਰ ਹੈ ਸਰ ਹੈ ਇੱਥੇ ਪਟਿਆਲੇ ਸਪਲਾਈ ਕਰ ਰਹੇ ਹਾਂ ਅਸੀਂ ਜੀ ਕਿਵੇਂ ਅਸੀਂ ਜਿਵੇਂ ਤੁਹਾਨੂੰ ਦੱਸਿਆ ਸੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਮੂਵਮੈਂਟ ਦੀ ਜੀ ਇਹ ਇਧਰ ਜਾ ਰਿਹਾ ਤੇ ਇਹ ਕੋਲ ਡਰੱਗਸ ਹੈ ਬੈਕ ਵੀ ਰਿਕਵਰੀ ਹੋ ਸਕਦੀ ਹੈ ਜੇ ਆਪਾਂ ਲਾਕਾ ਬੁੱਕ ਕਰਵਾ ਦਿੰਦੇ ਹਾਂ ਸਾਡੇ ਲਾਈਨ ਆਣੇ ਚ ਇਨਫੋਰਮੇਸ਼ਨ ਆਈ ਸੀ ਇਹ ਸਹੀ ਬੁੱਟਾ ਸਿੰਘ ਦੀ ਟੀਮ ਪ੍ਰਮੁਖਤਰੀ ਹੋਈ ਸੀਗੀ ਐਸਐਸਓ ਸੇਵਨ ਲਾਈਨ ਦੇ ਪਰਮਿਸ਼ਨ ਦੇ ਹਟਾਏ ਇੱਕ ਬੰਦਾ ਹੈਗਾ ਜਿਹਦਾ ਨਾਮ ਹੈਗਾ ਕਾਕਸ਼ੇ ਇਹਤੇ ਰੇਡ ਕੀਤੀ ਜਾਵੇ ਤੇ ਉਧਰ ਮੂਵਮੈਂਟ ਹੋ ਰਹੀ ਹੈ ਇਹਦੀ ਪਾਕਰਾ ਨਹਿਰ ਦੇ ਕੋਲੋਂ ਨਾਕਾਬੰਦੀ ਕਰਕੇ ਜਿਹਦੇ ਤੇ ਚੈੱਕ ਕੀਤਾ ਜਾਵੇ ਇਹਦੇ ਕੋਲੋ ਹੈਵੀ ਰਿਕਵਰੀ ਹੋ ਰਹੀ ਹਾਂ ਉਸਤੇ ਲੜੀ ਦੇ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ ਜੀਐਸਪੀ ਸਿਟੀ ਵੱਲੋਂ ਉਹਦੇ ਵਿੱਚ ਸਾਡੇ 3 ਕਿਲੋ ਜਿਹੜੀ ਮੈਕ ਰਿਕਵਰ ਹੋਈ ਤੇ ਨਾਲ ਹੀ 6 ਲੱਖ 50 ਹਜ਼ਾਰ ਦੀ ਡਰਗ ਮਣੀ ਰਿਕਵਰ ਹੋਈ ਇਸ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀਓਸ ਇਨਫੋਰਮੇਸ਼ਨ ਟੈਕ ਕਰਦੇ ਰਿਕਵਰੀ ਕੀਤੀ ਹੈ ਤੇ ਜਿਹੜੀ ਟ੍ਰਾਂਸਫਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਸਟ ਰਿਕਵਰੀ ਹੈ ਇਸ ਮੈਂ ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ ਪਟਿਆਲਾ ਸ਼ਹਿਰ ਤੋਂ ਪਟਿਆਲੇ ਜੁਰੇ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਬਾਕੀ ਉਹ ਵੀ ਸਪਲਾਈ ਕਰਦੇ ਸੀ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਜੇ ਇਹ ਲੈ ਕੇ ਕਿੱਥੋਂ ਆਦਾ ਸੀ ਉਹ ਬੈਕਵਰਡ ਲਿੰਕਗੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨੋਟਿਸ ਇਹ ਜਿਕਰ ਇਹ ਹੋ ਕੇ ਦੇ ਛੇ ਗਏ ਕਿ ਇਹ ਬੰਦਾ ਜਿਹੜਾ ਹੈ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ 2021 ਦਾ ਮੁਕੱਦਮਾ ਇਹਦੇ ਦਰਜਾ 135/21 ਜਿਹਦੇ ਵਿੱਚ 805 ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ ਜਿਹਦੇ ਵਿੱਚ ਪੀਓ ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹਦੇ ਦਰਜ ਹੈ ਉਹ ਵੀ ਕੁਰੂਖੇਤਰ ਦਾ ਇਹ ਉਹ 2016 ਦਾ ਸੋ ਇਹ ਤੀਜਾ ਮੁਕੱਦਮਾ ਇਹਦੇ ਦਰਜ ਹੋਇਆ ਹੈ हरियाणा ਦਾ ਪੀਓਬੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈਕ ਤੇ ਕਬੀ ਲਈ ਹੈ ਤੇ 6.5 ਲੱਖ ਰਿਸਟ ਰਿਕਵਰ ਹੋਇਆ। ਦੂਜਾ ਮੁਕਦਮਾ ਜਿਹੜਾ ਹੈਗਾ ਉਹ ਫਤਵਾਲੀ ਦਾ। ਇਹਦੇ ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ। ਉਹਦੇ ਚ ਇੱਕ ਮੁਲਜ਼ਮ ਸੀਗਾ ਲੌਰੀਂਦਾ। ਉਹਨੂੰ ਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ। ਇੱਕ ਰਿਵਾਲਵਰ ਰਿਕਵਰ ਹੋਇਆ ਬੱਤੀਪੁਰ ਦਾ ਨਾਲ 4 जिंदा ਕਾਰਤੂਸ ਨੇ ਤੇ ਇੱਕ 315 ਬੋਰ ਦਾ। ਉਹਦੇ ਤੋਂ ਵੀ ਰਿਕਵਰ ਹੋਇਆ ਨਾਲ ਦੋ ਜ਼ਿੰਦਾਕਾਰਪ। ਇਹ ਜਿਹੜਾ ਬੰਦਾ ਰਾਜਨ ਢਾਲੀਵਾਲ ਇਹ ਤੇ ਟੋਟਲ 9 ਮੁਕਦਮੇ ਦਰਜ ਨੇ ਪਹਿਲਾਂ ਜਿਹੜਾ ਕਤਲ ਦਾ ਮੁਕਦਮਾ 2024 ਦਾ 13 ਜੂਨ ਦਾ ਜਿਹੜਾ ਤਾਰੀ ਮਰਡਰ ਕੇਸ ਹੈ ਉਹਦੇ ਵਿੱਚ ਨੂੰ ਅਰੈਸਟ ਕੀਤਾ ਗਿਆ ਨਾਲ ਨਾਲ ਜਿਹੜੇ ਵੈਪਨ ਰਿਕਵਰ ਹੋਏ ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹ ਇਹ ਤੇ ਕਾਰਵਾਈ ਕੀਤੀ। ਸੋ ਦੋਨੋਂ ਮੁਕਦਮੇ ਬੜੇ ਇੰਪੋਰਟੈਂਟ ਨੇ ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਘੋੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੱਜ ਤੱਕ ਦੀ ਹੈਵੀਸਟ ਰਿਕਵਰੀ ਹੈ ਪਟਿਆਲਾ ਜਿਹਦੇ ਵਿੱਚ 3.5 ਕਿਲੋ ਸਮੈਗ ਰਿਕਵਰੀ ਹੋਈ। ਅਸਰੇ ਜਿਹੜਾ ਬੰਦਾ ਹੈਗਾ ਇਸਦੇ ਨਾਲ ਹੋਰ ਵੀ ਹੈ ਸਮੈਗ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਹ ਸ਼ਹਿਰ ਦੇ ਵਿੱਚ ਜਿਹੜੇ ਸਪਲਾਈ ਕਰਦੇ ਸੀ ਉਹ ਸਾਰਾ ਇਨਵੈਸਟੀਗੇਸ਼ਨ ਚਾਹੂਗਾ ਕਿ ਕਿੰਨੂ ਕਿੰਨੂ ਇਹ ਸਪਲਾਈ ਕਰਦਾ ਸੀ ਕਿਹੜੇ ਕਿਹੜੇ ਬੰਦੇ ਨੇ ਇਹਨਾਂ ਦੇ ਤੋਂ ਸਪਲਾਈ ਕਰਦਾ ਸੀ। ਬਸ 3.5 ਕਿਲੋ ਸਮੈਗ ਕਾਫੀ ਹੈਵੀ ਰਿਕਵਰੀ। ਇਸ ਸੋ ਇਹਨੇ ਜ਼ਰੂਰ ਹੰਦੇ ਬੰਦੇ ਰੱਖੇ ਹੋਣਗੇ ਅੱਗੇ ਜਿਹੜੇ ਅੱਗੇ ਸਪਲਾਈ ਕਰਦੇ ਆ। ਨਾ ਸਾਰੇ ਤਾਂ ਐਕਸ਼ਨ ਲਵਾਂਗੇ ਉਹ ਸਾਰੇ ਤਰਫੀਸ਼ ਜਰੇ ਪਟਿਆਲਾ 350